Kharar ਵਾਸੀਆਂ ਨੂੰ ਮੈਂ ਬਹੁਤ ਸਾਰੀ ਵਧਾਈ ਦਿੰਦੀ ਹਾਂ। ਆਲਰੇਡੀ ਅਸੀਂ 4.25 ਕਰੋੜ ਦੇ 12 ਟਿਊਬਵੈੱਲ ਲਗਾ ਚੁੱਕੇ ਹਾਂ। ਅੱਜ 8 ਵਾਰਡਾਂ ਲਈ 8 ਟਿਊਬਵੈੱਲਾਂ ਦਾ ਜਿਹੜਾ ਅਸੀਂ ਨੀਂਹ ਪੱਥਰ ਰੱਖਿਆ, ਜਿਹਦੀ ਲਗਭਗ 3 ਕਰੋੜ ਦੀ ਲਾਗਤ ਆਉਣੀ ਹੈ ਤੇ 1.25 ਕਰੋੜ ਦੇ 4 ਹੋਰ ਟਿਊਬਵੈੱਲਾਂ ਦਾ ਤਖਮੀਨਾ ਤਿਆਰ ਹੈ। ਇਸ ਤੋਂ ਬਿਨਾਂ ਮੈਂ Kharar ਸ਼ਹਿਰ ਵਾਸਤੇ ਇੱਕ ਪਹਿਲਾਂ ਵੀ ਅਨਾਉਂਸ ਕਰ ਚੁੱਕੀ ਹਾਂ, ਉਹਨਾਂ ਨੂੰ ਵਧਾਈ ਦਊਂਗੀ। 30 ਸਾਲਾਂ ਦੀ Kharar ਸ਼ਹਿਰ ਦੀ ਮੰਗ ਸੀ, ਇਲੈਕਸ਼ਨ ਸਮੇਂ ਬਹੁਤ ਵੱਡਾ ਮੁੱਦਾ ਸੀ ਕਿ Kharar ਸ਼ਹਿਰ ਨੂੰ ਕਜੌਲੀ ਵਾਟਰ ਜਿਹੜਾ ਉਹ ਲੈ ਕੇ ਆਂਦਾ ਜਾਵੇ। 117 ਕਰੋੜ ਦਾ ਮੈਂ ਪਹਿਲੇ ਸਾਲ ਵਿੱਚ ਹੀ ਕਜੌਲੀ ਵਾਟਰ ਪਾਸ ਕਰਵਾ ਲਿਆ ਸੀ, ਜਿਹਦੇ ਟੈਂਡਰ ਕੱਲ 4 ਤਰੀਕ ਨੂੰ ਲੱਗਣੇ ਹੈ ਤੇ ਇੱਕ ਸਾਲ ਦੇ ਵਿੱਚ Khajoli Water Works ਦਾ ਪਾਣੀ ਹੈ ਜਿਹੜਾ Kharar ਸ਼ਹਿਰ ਦੇ ਵਿੱਚ ਉਹ ਪੂਰਾ ਹੋ ਜਾਣਾ ਹੈ ਤੇ ਕੋਈ ਵੀ ਪੀੜ੍ਹੀ Kharar ਸ਼ਹਿਰ ਵਾਸੀਆਂ ਦੀ ਆਉਣ ਵਾਲੀ ਪੀਣ ਵਾਲੇ ਪਾਣੀ ਨੂੰ ਨਹੀਂ ਤਰਸੂਗੀ। ਤੇ ਜਿੰਨੀ ਦੇਰ ਇੱਕ ਸਾਲ ਵਿੱਚ ਕਜੌਲੀ ਵਾਟਰ ਦਾ ਕੰਮ ਪੂਰਾ ਹੋਣਾ ਹੈ, ਉਨੀ ਦੇਰ ਵਿੱਚ ਅਸੀਂ ਪੂਰੀ ਸਪੀਡ ਦੇ ਨਾਲ ਜਿਹੜਾ ਟਿਊਬਵੈੱਲ ਰਾਹੀਂ ਸ਼ਹਿਰ ਦੀ ਪਾਣੀ ਦੀ ਜਿਹੜੀ ਪੂਰਤੀ ਹੈ ਉਹ ਕਰ ਰਹੇ ਹਾਂ। 4.25 ਕਰੋੜ ਦੇ ਮੈਂ ਪਹਿਲਾਂ ਵੀ ਦੱਸਿਆ ਕਿ 12 ਟਿਊਬਵੈੱਲ ਲੱਗ ਚੁੱਕੇ ਨੇ, 8 ਟਿਊਬਵੈੱਲ ਦਾ 3 ਕਰੋੜ ਦਾ ਅੱਜ ਉਦਘਾਟਨ ਹੈ, 1.25 ਕਰੋੜ ਦੇ ਆਉਣ ਵਾਲੇ ਸਮੇਂ ਦੇ ਵਿੱਚ ਹੋ ਰਹੇ। ਮੇਰੇ ਨਾਲ ਐਮਸੀ ਰਾਜੀ ਜੀ, ਸਾਡੇ ਈਓ ਸਾਹਿਬ, ਪੂਰੀ ਕਮੇਟੀ ਦੀ ਟੀਮ ਐਂਡ ਜਿੰਨੇ ਜਰਨਲਿਸਟ ਵੀਰ ਆਏ ਹੋਏ ਨੇ ਸਪੋਰਟ ਲਈ, ਮੈਂ ਬਹੁਤ ਸਾਰਾ ਸ਼ੁਕਰੀਆ ਕਰਦੀ ਹਾਂ ਸਾਰਿਆਂ ਦਾ ਤੇ Kharar ਵਾਸੀਆਂ ਦਾ ਮੈਂ ਆਪਣੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੀ ਹਾਂ। ਸ਼ਾਇਦ ਬਹੁਤ ਸਾਰੇ ਕੰਮ ਮੈਂ Kharar ਲਈ ਕੀਤੇ ਨੇ ਤੇ ਉਹਨਾਂ ਨੂੰ ਦੱਸਣ ਦੀ ਵੀ ਖੁੱਲ੍ਹ ਕੇ ਜ਼ਰੂਰਤ ਹੈ। ਤੇ ਆਏ ਦਿਨ ਆਪਾਂ ਚਾਹੇ ਉਹ ਬਿਜਲੀ ਮਹਿਕਮੇ 'ਚ ਕਿਹੜੇ ਕੰਮ ਕੀਤੇ ਗਏ ਨੇ, ਇਸ ਤੋਂ ਬਿਨਾਂ ਕਜੌਲੀ ਵਾਟਰ ਤੋਂ ਬਿਨਾਂ ਇੱਕ 20-25 ਸਾਲ ਦੀ Kharar ਸ਼ਹਿਰ, ਤੁਹਾਨੂੰ ਪਤਾ ਬਹੁਤ ਸਾਰੇ ਜਰਨਲਿਸਟ ਜਿੰਨੇ ਇੱਥੇ ਖੜੇ ਨੇ, ਤੁਸੀਂ Kharar ਸ਼ਹਿਰ ਲਗਭਗ ਅਸੀਂ 30 ਕਰੋੜ ਦੀ ਲਾਗਤ ਨਾਲ 2 ਨਵੇਂ ਐਸਟੀਪੀ ਸ਼ਹਿਰ ਵਿੱਚ ਲਗਾ ਰਹੇ ਹਾਂ, ਜਿਨ੍ਹਾਂ ਦਾ ਇੱਕ ਸਾਲ 'ਚ ਕੰਮ ਮੁਕੰਮਲ ਹੋ ਜਾਣਾ ਹੈ। ਖੂਨੀ ਮਾਜਰੇ ਕੰਮ ਸ਼ੁਰੂ ਹੋ ਚੁੱਕੇ ਆ 17 ਕਰੋੜ ਦਾ, ਤੇ ਜਿਸ ਦਿਨ ਇਹ ਦੋਵੇਂ ਐਸਟੀਪੀ ਦਾ ਕੰਮ ਮੁਕੰਮਲ ਹੋ ਜਾਂਦਾ, Kharar ਸ਼ਹਿਰ ਦੇ ਕਿਸੇ ਘਰ ਕਿਸੇ ਦੁਕਾਨ 'ਚ ਇੱਕ ਪਾਣੀ ਦੀ ਬੂੰਦ ਨਹੀਂ ਜਾਣੀ। ਸੋ ਸੀਵਰੇਜ ਟਰੀਟਮੈਂਟ ਪਲਾਂਟ ਨਾਲ ਪੱਕਾ ਪਾਣੀ ਬੰਦੋਬਸਤ ਦਾ ਹੋ ਜਾ, ਜਿਹੜਾ ਪਾਣੀ ਦਾ ਬੰਦੋਬਸਤ ਹੈ, ਜਿਹੜਾ ਬਾਹਰ ਓਵਰਫਲੋ ਹੁੰਦਾ ਉਹਦਾ ਪੱਕਾ ਵੱਡੀਆਂ ਪਾਈਪਾਂ ਪਾ ਰਹੇ ਆ, ਬੰਦੋਬਸਤ ਹੋ ਜਾਣਾ। ਪੀਣ ਵਾਲੇ ਪਾਣੀ ਲਈ ਪੱਕਾ ਬੰਦੋਬਸਤ ਹੋ ਰਿਹਾ ਹੈ। ਸੋ ਅਸੀਂ ਡਟੇ ਹੋਏ ਆ, ਹੌਲੀ ਹੌਲੀ ਕਰਕੇ ਤੁਹਾਨੂੰ ਆਏ ਦਿਨ ਅਸੀਂ ਨਵੀਆਂ ਥਾਵਾਂ ਤੇ ਕਿਹੜੇ-ਕਿਹੜੇ ਸ਼ਹਿਰ ਵਾਸਤੇ ਅਸੀਂ ਕੰਮ ਕੀਤੇ ਨੇ, ਪਿੰਡਾਂ ਵਿੱਚ ਕੀ ਕੰਮ ਕੀਤੇ ਨੇ, ਆਏ ਦਿਨ ਤੁਹਾਨੂੰ ਉਹਨਾਂ ਕੰਮਾਂ ਦਾ ਅਸੀਂ ਵੇਰਵਾ ਦਵਾਂਗੇ ਜੀ।
ਮੈਡਮ, ਕਾਰਨ ਕੀ ਮੰਨਦੇ ਹੋ? ਰੀਅਲ ਐਸਟੇਟ ਦਾ ਹੱਬ ਹੈ Kharar ਔਰ ਉਸ ਦੇ ਬਾਵਜੂਦ ਸੀਵਰੇਜ ਦੀ, ਪੀਣ ਵਾਲੇ ਪਾਣੀ ਦੀ ਸਭ ਤੋਂ ਜ਼ਿਆਦਾ ਪ੍ਰੋਬਲਮ ਜਿਹੜੀ ਹੈ ਇਲਾਕੇ ਦੇ ਵਿੱਚ।
ਛੇਵੜ ਯਾਰ, ਪਿੱਛੇ ਹੋ ਜਾਓ ਯਾਰ, ਕਿਆ ਯਾਰ, ਥੋੜਾ ਪਿੱਛੇ ਪਿੱਛੇ ਹੋ ਜਾਓ ਯਾਰ।
ਦੇਖੋ, ਕਾਰਨ ਸਿਰਫ ਇੱਕ ਹੈ ਵੀ ਪਿਛਲੀਆਂ ਸਰਕਾਰਾਂ ਦੀ ਜਿਹੜੀ ਨੀਅਤ ਰਹੀ ਹੈ ਉਹ ਕੰਮ ਕਰਨ ਵਾਲੀ ਨਹੀਂ ਰਹੀ। ਕੰਮ ਕਰਨ ਵਾਲੀ ਨੀਅਤ ਹੁੰਦੀ ਤਾਂ ਸ਼ਾਇਦ ਜਿਹੜੀ ਇਲੀਗਲ ਕੰਸਟਰਕਸ਼ਨਸ ਲਗਾਤਾਰ ਹੁੰਦੀ ਰਹੀ ਹੈ Kharar ਦੇ ਵਿੱਚ, ਉਹ ਨਾ ਹੁੰਦੀ। ਚੋਆਂ ਤੇ ਨਾਲਿਆਂ ਦੇ ਉੱਤੇ ਸ਼ਾਇਦ ਕਲੋਨੀਆਂ ਨਾ ਬਣਦੀਆਂ। ਅੱਜ ਜਿੱਧਰ ਨੂੰ ਪਾਣੀ ਨੇ ਜਾਣਾ ਸੀ ਉਹਨਾਂ ਉੱਤੇ ਮਕਾਨ ਬਣੇ ਹੋਏ ਨੇ, ਉਹਨਾਂ ਤੇ ਕਲੋਨੀਆਂ ਬਣੀਆਂ ਹੋਈਆਂ ਨੇ। ਤੇ ਕਦੇ ਟਿਊਬਵੈੱਲ ਲਾਉਣ ਲਈ ਕਜੌਲੀ ਵਾਟਰ ਦੇਖੋ ਪਹਿਲਾਂ ਵੀ ਆ ਸਕਦਾ ਸੀ, ਪਰ ਆਇਆ ਆਪਣੀ ਸਰਕਾਰ ਦੇ ਦੌਰਾਨ ਹੈ, ਆਇਆ ਪਿਛਲੇ ਸਾਲ ਦੇ ਵਿੱਚ ਹੈ, ਜਿਹੜੀ ਕਿ ਬੜੇ ਲੰਬੇ ਸਮੇਂ ਦੀ ਮੰਗ ਸੀ, ਜਿਹਦੇ ਨਾਲ ਪਾਣੀ ਦੀ ਕਦੇ 100 ਪੀੜ੍ਹੀਆਂ ਵੀ ਪਾਣੀ ਨੂੰ ਨਹੀਂ ਤਰਸਣਗੀਆਂ। ਸੋ ਦੂਸਰੀ ਗੱਲ ਜਿਹੜੀ ਇਹ ਸੀਵਰੇਜ ਟਰੀਟਮੈਂਟ ਪਲਾਂਟ ਲੱਗ ਜਾਣਾ ਹੁਣ, ਉਹਦੇ ਨਾਲ ਵੱਡੀਆਂ ਪਾਈਪਾਂ ਪੈ ਜਾਣੀਆਂ, ਪਰਮਾਨੈਂਟ ਇਹਦਾ ਜਿਹੜਾ ਸੋਲੂਸ਼ਨ ਹੈ ਇਹ ਓਵਰਫਲੋ ਪਾਣੀ ਦਾ ਉਹ ਹੋ ਜਾਣਾ ਜੀ।
ਮੈਡਮ, Kharar ਦੇ ਲੋਕ ਜਿਹੜੇ ਕੀ ਹੈ ਖਾਸ ਤੌਰ ਤੇ ਇੱਕ ਸੜਕਾਂ ਦੀ ਕੰਸਟਰਕਸ਼ਨ ਨੂੰ ਲੈ ਕੇ ਵੀ ਕਾਫੀ ਡਿਮਾਂਡ ਕਰ ਰਹੇ ਨੇ, ਉਸ ਦੇ ਲਈ ਕੀ ਕੁਝ ਜੋ ਕੀ ਆਪਣਾ ਆਉਣ ਵਾਲੇ ਦਿਨਾਂ ਦੇ ਵਿੱਚ ਬਲੂਪ੍ਰਿੰਟ ਰਹੂਗਾ?
ਮੈਡਮ, ਜਿਹੜੇ ਕਰੋੜਾਂ ਰੁਪਏ ਦੇ ਟਿਊਬਵੈੱਲ ਲੱਗ ਰਹੇ ਨੇ।
ਦੇਖੋ, ਇੱਕ ਦਿਨ ਆਪਾਂ ਪੂਰੀ ਦੀ ਪੂਰੀ ਜਿਹੜੀ ਆਪਣਾ ਤੁਹਾਡੇ ਨਾਲ ਸੜਕਾਂ ਦੀ ਡੀਟੇਲ ਅਸੀਂ ਸ਼ੇਅਰ ਕਰਾਂਗੇ। ਮੈਂ Kharar ਸ਼ਹਿਰ ਵਾਸੀਆਂ ਨਾਲ ਵਾਅਦਾ ਕਰਦੀ ਹਾਂ, ਇੱਕ ਸਾਲ ਦੇ ਅੰਦਰ ਅੰਦਰ ਇੱਕ ਵੀ ਕੱਚੀ ਸੜਕ ਤੁਹਾਨੂੰ Kharar ਸ਼ਹਿਰ ਦੇ ਅੰਦਰ ਦੇਖਣ ਨੂੰ ਨਹੀਂ ਮਿਲੇਗੀ। ਪੂਰੇ ਦਾ ਪੂਰਾ Kharar ਸ਼ਹਿਰ, ਲਾਈਟਾਂ ਪੂਰੀਆਂ ਹੋਣਗੀਆਂ, ਪਾਣੀ ਪੂਰਾ ਹੋਊਗਾ, ਸੀਵਰੇਜ ਦਾ ਪੱਕਾ ਬੰਦੋਬਸਤ ਹੋਊਗਾ। ਮੈਂ ਇੱਕ ਸਾਲ ਤੁਹਾਨੂੰ ਕਹਿ ਰਹੀ ਹਾਂ ਕਿਉਂਕਿ ਇਹਨੂੰ ਸਮਾਂ ਲੱਗ ਰਿਹਾ ਹੈ ਹਰ ਚੀਜ਼ ਨੂੰ। ਬਹੁਤ ਸਾਰੀਆਂ ਚੀਜ਼ਾਂ ਪਹਿਲਾਂ ਅਸੀਂ ਕਰਵਾ ਲਈਆਂ ਸੀ, ਚਾਹੇ ਕਜੌਲੀ ਵਾਟਰ ਐਸਟੀਪੀ, ਪਰ ਉਹਨੂੰ ਪ੍ਰੋਸੈਸ ਕਰਦੇ ਕਰਦੇ ਨੀਚੇ ਸਿਸਟਮ ਦੇ ਵਿੱਚ। ਬਟ ਹੁਣ ਪੂਰਾ ਜਿਹੜਾ ਮੇਰਾ ਫੋਕਸ ਹੈ ਉਹ ਹਲਕੇ ਦੇ ਉੱਤੇ ਹੈ, ਪਿੰਡਾਂ ਦੇ ਉੱਤੇ ਹੈ, ਸ਼ਹਿਰਾਂ ਦੇ ਉੱਤੇ ਹੈ। ਮੈਨੂੰ 2-3 ਮਹੀਨੇ ਦਿਓ, ਇਹੋ ਜਿਹਾ ਕੋਈ ਮਸਲਾ ਨਹੀਂ ਜਿਹੜਾ ਮੈਂ ਆਪਣੇ ਹਲਕੇ ਦੇ ਵਿੱਚ ਰਹਿਣ ਦੇਣਾ ਜੀ।
ਮੈਡਮ, ਕਰੋੜਾਂ ਰੁਪਏ ਦੇ ਟਿਊਬਵੈੱਲ
ਠੀਕ ਹੈ ਜੀ।
ਐਮਪੀ ਕੰਗਣਾ ਰਣੌਤ ਨੇ ਪੰਜਾਬੀਆਂ ਨੂੰ ਸਿੱਧੇ ਤੌਰ ਤੇ ਨਿਸ਼ਾਨਾ ਲਾਇਆ ਕਿ ਗੁਆਂਢੀ ਸੂਬੇ ਦੇ ਲੋਕ ਆਉਂਦੇ ਨੇ, ਉਤਪਾਤ ਮਚਾਉਂਦੇ ਨੇ, ਨਸ਼ੇ ਕਰਦੇ ਨੇ, ਹਿਮਾਚਲ ਦੇ ਨੌਜਵਾਨਾਂ ਦੀ ਸੰਸਕ੍ਰਿਤੀ ਖਰਾਬ ਕਰਦੇ।
ਲੱਗ ਰਹੇ ਆ।
ਦੇਖੋ, ਐਮਪੀ ਮੈਡਮ ਜਿਹੜੇ ਹੈਗੇ ਨੇ ਕੰਗਣਾ ਰਣੌਤ ਜੀ, ਇਹਨਾਂ ਦੀ ਜਿਹੜੀ ਸੋਚ ਆ ਉਹ ਇੱਕ ਪੰਜਾਬ ਦੇ ਐਂਟੀ ਸੋਚ ਹੈ। ਪੰਜਾਬੀਆਂ ਵਰਗੇ ਸੁਭਾਅ ਵਾਲੇ ਲੋਕ, ਪੰਜਾਬੀਆਂ ਵਰਗੇ ਇੱਜ਼ਤ ਕਰਨ ਵਾਲੇ ਲੋਕ, ਜਿੱਥੇ ਕਿਤੇ ਭਰੋਸਾ ਕਰਨ ਦੀ ਲੋੜ ਆਉਂਦੀ ਹੈ ਉਹ ਪੰਜਾਬੀਆਂ ਤੇ ਕੀਤਾ ਜਾਂਦਾ। ਅੱਜ ਤੁਸੀਂ ਵੱਡੇ ਤੋਂ ਵੱਡੇ ਲੋਕਾਂ ਦੇ ਆਸ-ਪਾਸ ਦੀ ਸਿਕਿਉਰਿਟੀ ਦੇਖਿਓ, ਉੱਥੇ ਪੰਜਾਬੀ ਰੱਖੇ ਹੁੰਦੇ ਨੇ। ਜਿੱਥੇ ਕਿਤੇ ਵੱਡੀਆਂ ਵੱਡੀਆਂ ਬੈਂਕਾਂ ਦੇ ਵਿੱਚ ਤੁਸੀਂ ਸੀਈਓ ਦੇਖਿਓ, ਉੱਥੇ ਪੰਜਾਬੀ ਰੱਖੇ ਹੁੰਦੇ ਨੇ। ਤੇ ਇਹ ਹਿਮਾਚਲ ਦੇ ਵਿੱਚ ਜਾ ਕੇ ਜਿਹੜਾ ਕਿਸੇ ਵੇਲੇ ਪੰਜਾਬ ਦਾ ਹੀ ਹਿੱਸਾ ਸੀ, ਅਸੀਂ ਅਕਸਰ ਉੱਥੋਂ ਦੇ ਟੂਰਿਜ਼ਮ ਦੇ ਵਿੱਚ ਪੰਜਾਬ ਦੇ ਜਿਹੜੇ ਲੋਕ ਨੇ ਵੱਡਾ ਹਿੱਸਾ ਪਾਉਂਦੇ ਨੇ ਟੂਰਿਜ਼ਮ ਨੂੰ ਵਧਾਉਣ ਵਾਸਤੇ। ਸੋ ਕੰਗਣਾ ਮੈਡਮ ਦਾ ਇੱਕ ਹੀ ਜਿਹੜਾ ਵਿਸ਼ਾ ਹੈ ਉਹ ਹੈਗਾ ਆਪਸ ਦੇ ਵਿੱਚ ਪਤਾ ਨਹੀਂ ਕੌਣ ਪਿੱਛੋਂ ਚਾਬੀ ਦਿੰਦਾ ਇਹਨਾਂ ਨੂੰ ਕਿ ਇਹੋ ਜਿਹੇ ਭੜਕਾਊ ਗੱਲਾਂ ਕਰੋ ਜਿਹਦੇ ਨਾਲ ਦੋ ਕਮਿਊਨਿਟੀਆਂ ਦੇ ਵਿੱਚ, ਦੋ ਸਟੇਟਸ ਦੇ ਵਿੱਚ ਪਾੜ ਪਵੇ। ਪਰ ਮੇਰੇ ਖਿਆਲ 'ਚ ਵੀ ਹਿਮਾਚਲ ਵਾਲੇ ਲੋਕ ਵੀ ਸਿਆਣੇ ਨੇ ਤੇ ਪੰਜਾਬ ਦੇ ਲੋਕ ਵੀ ਸਿਆਣੇ ਨੇ ਵੀ ਇਹੋ ਜਿਹੀਆਂ ਔਰਤਾਂ ਉੱਠਦੀਆਂ ਰਹਿੰਦੀਆਂ ਨੇ, ਏਜੰਡੇ ਦੇ ਅਧੀਨ ਚੱਲਦੀਆਂ ਰਹਿੰਦੀਆਂ ਨੇ, ਇਹਨਾਂ ਦੀਆਂ ਗੱਲਾਂ ਉੱਤੇ ਬਹੁਤਾ ਗੌਰ ਨਹੀਂ ਕਰਨਾ ਚਾਹੀਦਾ।
ਮੈਡਮ, ਅੱਜ ਦੇ ਪ੍ਰੋਗਰਾਮ ਨਾਲ ਸੰਬੰਧਿਤ ਇੱਕ ਸਵਾਲ ਹੈ ਜੀ ਕਿ ਜਿਹੜੇ ਇਹ ਕਰੋੜਾਂ ਰੁਪਏ ਦੇ ਟਿਊਬਵੈੱਲ ਲੱਗ ਰਹੇ ਆ, ਇਹਦੇ 'ਚ ਸਟੇਟ ਗਵਰਨਮੈਂਟ ਦਾ ਵੀ ਕੋਈ ਯੋਗਦਾਨ ਹੈਗਾ ਕਿ ਇਹ ਸਾਰੇ ਕੌਂਸਲ ਦਾ ਹੀ ਪੈਸਾ ਲੱਗ ਰਿਹਾ ਜੀ?
ਹਾਂਜੀ, ਦੇਖੋ, ਜਿਹੜੀ ਕੌਂਸਲ ਆ ਇਹ ਵੀ ਸੂਬੇ ਦੀ ਹੈ, ਸਾਰੇ ਦਾ ਸਾਰਾ ਐਮਸੀ ਦਾ ਜਿਹੜਾ ਇਹ ਪੈਸਾ ਹੈ, ਜਿਹੜਾ ਕਜੌਲੀ ਵਾਟਰ ਹੈ ਉਹਦੇ ਵਿੱਚ ਸੂਬਾ ਸਰਕਾਰ ਦਾ ਹੈ, ਜਿਹੜਾ ਐਸਟੀਪੀ ਲੱਗ ਰਿਹਾ ਹੈ 30 ਕਰੋੜ ਰੁਪਏ ਦਾ ਉਹ ਸੀਵਰੇਜ ਬੋਰਡ ਦਾ ਪੈਸਾ ਲੱਗ ਰਿਹਾ ਹੈ, ਜਿਹਨੂੰ ਕਿ ਸੀਵਰੇਜ ਬੋਰਡ ਉਹਨੂੰ ਕਰ ਰਿਹਾ ਤੇ ਐਮਸੀ ਦਾ ਪੈਸਾ ਲੱਗ ਰਿਹਾ ਹੈ। ਤੇ ਇਹ ਸਾਰੇ ਦਾ ਸਾਰਾ ਦੇਖੋ ਗੱਲ ਇਹ ਆ ਵੀ ਐਮਸੀ ਦਾ ਪੈਸਾ ਜਿਹੜਾ ਉਹ ਯੂਜ਼ ਕਿੱਧਰ ਨੂੰ ਹੋ ਰਿਹਾ। ਐਮਸੀ ਕੋਲ ਤਾਂ ਪਹਿਲਾਂ ਵੀ ਸਾਡੇ ਕੋਲ ਇੱਥੇ 200 ਕਰੋੜ ਤੋਂ ਉੱਪਰ ਦਾ ਬਜਟ ਹੈ, ਐਮਸੀ ਨੂੰ ਡਾਇਰੈਕਸ਼ਨ ਕਿਹੜੀ ਦੇਣੀ ਹੈ? ਚਾਹੇ ਉਹ ਐਮਸੀ ਦਾ ਪੈਸਾ, ਚਾਹੇ ਉੱਪਰੋਂ ਸੂਬਾ ਸਰਕਾਰ ਦਾ ਪੈਸਾ, ਉਹਨੂੰ ਲਾਉਣਾ ਕਿਵੇਂ ਆ, ਕਿੰਨੀ ਇਮਾਨਦਾਰੀ ਨਾਲ ਲਾਉਣਾ, ਕਿਸ ਤਰੀਕੇ ਦੀ ਥੱਲੇ ਮਟੀਰੀਅਲ ਲਾਉਣਾ। ਸੋ ਜਿਹੜੀ ਸਾਡੀ ਡਾਇਰੈਕਸ਼ਨ ਹੈ ਹੁਣ ਸਹੀ ਡਾਇਰੈਕਸ਼ਨ ਹੈ, ਸਹੀ ਤਰੀਕੇ ਨਾਲ ਕਾਰਪੋਰੇਸ਼ਨ ਦਾ ਪੈਸਾ, ਮਿਊਨਿਸਪਲ Kharar ਦਾ ਪੈਸਾ ਲੱਗੂਗਾ ਤੇ ਮੈਨੂੰ ਪੂਰੀ ਉਮੀਦ ਆ ਸਾਰੇ ਆਫੀਸਰਸ, ਪੂਰੀ ਦੀ ਪੂਰੀ ਜਿਹੜੀ ਸਾਡੀ ਕਮੇਟੀ ਉਹ ਮਿਲ ਜੁਲ ਕੇ ਅੱਛਾ ਕੰਮ ਕਰੂਗੀ।
ਪੰਚਾਇਤੀ ਚੋਣਾਂ ਜਿਹੜੀਆਂ ਆ ਰਹੀਆਂ ਨੇ, ਕਿੰਨੀ ਕੁ ਤਿਆਰੀ ਕਰ ਰੱਖੀ ਹੈ ਜੀ?
ਬਹੁਤ ਅੱਛੀ ਤਿਆਰੀ ਹੈ ਜੀ। ਪੰਚਾਇਤੀ ਚੋਣਾਂ ਦੇ ਵਿੱਚ ਮੈਂ ਤੁਹਾਨੂੰ ਵਾਅਦਾ ਕਰਦੀ ਹਾਂ ਵੀ ਮੈਨੂੰ ਇਹ ਲੱਗਦਾ ਕਿ ਸਭ ਤੋਂ ਵੱਧ ਜਿਹੜੀਆਂ ਸਰਬਸੰਮਤੀਆਂ ਨੇ ਉਹ ਹਲਕਾ Kharar ਦੀਆਂ ਹੋਣ ਦੀ ਸੰਭਾਵਨਾ ਹੈ। ਬੜੇ ਸਿਆਣੇ ਲੋਕ ਨੇ, ਬਹੁਤ ਸੋਹਣੇ ਤਰੀਕੇ ਨਾਲ, ਸ਼ਾਂਤੀਪੂਰਵਕ ਤਰੀਕੇ ਦੇ ਨਾਲ ਜਿਹੜਾ ਹੈਗਾ Kharar ਦੇ ਵਿੱਚ ਪੰਚਾਇਤੀ ਚੋਣਾਂ ਹੋ ਰਹੀਆਂ। ਮੈਂ ਪਿੰਡਾਂ ਨੂੰ ਅਰਦਾਸ ਕਰੂੰਗੀ ਕਿ ਤੁਹਾਡੀ ਜਿਹੜੀ ਐਮਐਲਏ ਆ Kharar ਦੀ, ਇੱਕ ਪੈਸਾ ਪਿੰਡਾਂ ਦੇ ਵਿੱਚੋਂ ਖਾਣਾ ਨਹੀਂ ਹੈ। ਪਹਿਲਾਂ ਵੀ ਪਤਾ ਹੈ, ਅੱਗੇ ਵੀ ਸੁਨੇਹਾ ਦਿੰਦੀ ਹਾਂ, ਨਾ ਸਰਪੰਚਾਂ ਤੋਂ ਨਾ ਬੀਡੀਓ ਤੋਂ। ਇਹੀ ਮੇਰਾ ਜਿਹੜਾ ਕੰਮ ਕਰਨ ਦਾ ਸਟਾਈਲ ਹੈ। ਸੋ ਸਰਪੰਚ ਸ਼ਾਨਦਾਰ ਚੁਣਿਓ, ਸਰਬਸੰਮਤੀਆਂ ਕਰੋ, ਵਧੀਆ ਕੰਮ ਕਰਨ ਵਾਲੇ ਬੰਦਿਆਂ ਨੂੰ ਚੁਣੋ, ਪੈਸਿਆਂ ਦੀ ਕੋਈ ਕਮੀ ਨਹੀਂ ਆਊਗੀ, ਕੰਮ ਕਰਨ ਵਾਲੇ ਬੰਦੇ ਦਿਓ ਤੇ ਪਿੰਡਾਂ ਦਾ ਵਿਕਾਸ ਕਰਾਂਗੇ।